ਭਾਰਤੀ ਜਨਤਾ ਪਾਰਟੀ ਨੇ ਮੇਰੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਇਸ ਵਾਰ ਕੈਂਡੀਡੇਟ ਦੇ ਤੌਰ ਤੇ ਉਤਾਰਿਆ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਲਈ। ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ, ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਅਤੇ ਸਾਡੀ ਪਾਰਟੀ ਦੇ ਪ੍ਰਧਾਨ ਜੇ ਪੀ ਨੱਡਾ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕਰਕੇ ਇੱਕ ਵਾਰ ਫਿਰ ਸਾਡੇ ਪਰਿਵਾਰ ਨੂੰ ਇਸ 'ਤੇ ਚੁਣਿਆ। ਹੋਰ ਵੀ ਬਹੁਤ ਸਾਰੇ ਯੋਗ ਲੋਕੀ ਹੋਣਗੇ, ਲੇਕਿਨ ਸਾਡੇ ਸਾਡੇ ਪਰਿਵਾਰ ਤੇ ਉਹਨਾਂ ਨੇ ਅਹ, ਭਰੋਸਾ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਮੋਦੀ ਜੀ ਦੇ ਨਾਲ ਮੈਨੂੰ ਪੰਜ ਸਾਲ ਕੰਮ ਕਰਨ ਦਾ ਮੌਕਾ ਮਿਲਿਆ। ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ, ਜਿਸ ਤਰ੍ਹਾਂ ਉਹ ਵਿਕਾਸ ਦੀ ਗੱਲ ਕਰਦੇ ਨੇ, ਦੁਨੀਆ ਨੂੰ ਮੋਢੀ ਰਾਸ਼ਟਰ ਬਣਾਉਣ ਲਈ ਔਰ ਤੀਜੀ ਸਭ ਤੋਂ ਵੱਡੀ ਇਕੋਨਮੀ ਬਣਾਉਣ ਲਈ ਯਤਨ ਚਾਹੀਦੇ ਨੇ ਔਰ ਵਿਕਸਿਤ ਭਾਰਤ ਦਾ ਨਿਰਮਾਣ ਵਿੱਚ ਜੋ ਕੰਮ ਚੱਲ ਰਿਹਾ, ਉਹਦੇ ਵਿੱਚ ਅਸੀਂ ਰਲ ਕੇ ਹਿੱਸਾ ਪਾਵਾਂਗੇ। ਦੇਸ਼ ਇੱਕ ਦੁਨੀਆ ਦਾ ਮੋਢੀ ਰਾਸ਼ਟਰ ਬਣੇਗਾ, ਇਹ ਅਸੀਂ ਇਸ ਕਲਪਨਾ ਲੈ ਕੇ ਕੰਮ ਕਰਦੇ ਹਾਂ। ਔਰ ਹਰ ਵਰਗ, ਚਾਹੇ ਲੇਡੀਜ਼ ਹੋਣ, ਚਾਹੇ ਗਰੀਬ ਹੋਵੇ, ਜਾਂ ਕਿਸਾਨ ਹੋਣ, ਜਾਂ ਯੁਵਾ ਹੋਣ, ਹਰ ਵਰਗ ਦੀ ਤਰੱਕੀ ਦੇ ਖੁਸ਼ਹਾਲੀ ਲਈ ਕੰਮ ਕੀਤਾ ਜਾਏ।
ਸਰ, ਕੀ ਏਜੰਡਾ ਕੀ ਰਹੇਗਾ? ਤੁਸੀਂ ਵੀ ਲੋਕ ਸਭਾ ਚੁਣਾਵ 'ਚ ਜਿਹੜੇ ਕਿ ਜਿੱਤ ਹਾਸਲ ਕਰ ਚੁੱਕੇ ਹੋ, ਹੁਣ ਮੈਡਮ ਵੀ ਜਿਹੜੇ ਚੋਣ ਮੈਦਾਨ 'ਚ ਆਏ ਨੇ, ਕੀ ਏਜੰਡਾ ਕੀ ਰਹੇਗਾ ਨਵਾਂ?
ਦੇਖੋ, ਜੋ ਜੋ ਚੋਣ ਮੈਨੀਫੈਸਟੋ ਭਾਰਤ ਦੇ ਡਿਕਲੇਅਰ ਕੀਤਾ ਹੋਇਆ, ਉਹ ਇਸ਼ੂ ਕੀਤਾ ਗਿਆ, ਉਹਦੇ ਵਿੱਚ ਵਿਕਸਿਤ ਭਾਰਤ ਦੀ ਗੱਲ ਕੀਤੀ ਗਈ ਆ ਔਰ ਬਹੁਤ ਸਾਰੇ ਅ, ਜਿਹੜੇ ਸੁਧਾਰ ਕਰਨ ਦੀ ਲੋੜ ਹੈ, ਉਹ ਵੀ ਕਰਨ ਦੀ ਗੱਲ ਕੀਤੀ ਗਈ ਹੈ। ਔਰ ਜਿੱਥੇ ਤੱਕ ਹੁਸ਼ਿਆਰਪੁਰ ਦਾ ਸੰਬੰਧ ਹੈ, ਇੱਥੇ ਦੇ ਫੋਰ ਲੇਨ ਸੜਕ ਦੀ ਵੀ ਮਨਜ਼ੂਰੀ ਹੋ ਚੁੱਕੀ ਹੈ। ਰੇਲਵੇ ਦਾ ਸਟੇਸ਼ਨ ਵਧੀਆ ਬਣ ਰਿਹਾ, ਰੇਲਵੇ ਸਟੇਸ਼ਨ ਦੂਸਰਾ ਫਗਵਾੜੇ ਦਾ ਵੀ ਬਣ ਰਿਹਾ। ਇਸ ਤਰ੍ਹਾਂ ਇੱਥੇ ਬਾਈਪਾਸ ਬਣਨਾ, ਉਹਨਾਂ ਤੋਂ ਜਿਹੜੀ ਟਾਂਡਾ ਟਾਂਡਾ ਹੁਸ਼ਿਆਰਪੁਰ ਰੋਡ ਹੈ, ਉਹ ਵੀ ਫੋਰ ਲੇਨ ਹੋਣ ਦੀ ਗੱਲ ਕੀਤੀ ਹੈ। ਬਾਈਪਾਸ ਦੂਏ ਦਾ ਮੁਕੇਰੀਆਂ ਦਾ, ਉਹ ਵੀ ਮਨਜ਼ੂਰ ਹੋ ਚੁੱਕਾ। ਬਹੁਤ ਸਾਰੇ ਕੰਮ ਹੋਏ ਨੇ। ਇਸ ਤਰ੍ਹਾਂ ਇੱਕ ਚਾਰ ਸੌ ਉੱਨੀ ਕਰੋੜ ਦੀ ਲਾਗਤ ਨਾਲ ਜਿਹੜੀ ਤਲਵਾੜਾ ਤੋਂ ਮੁਕੇਰੀਆਂ ਰੇਲਵੇ ਲਾਈਨ ਵਿਛਾਈ ਜਾ ਰਹੀ ਹੈ। ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਕੰਮ ਤੇ ਕਰਾ ਸਕੇ। ਇਸੇ ਕੰਮ ਦੀ ਗਤੀ ਨੂੰ ਹੋਰ ਤੇਜ਼ ਕਰਨ ਲਈ ਅਸੀਂ ਕੰਮ ਕਰਾਂਗੇ ਔਰ ਲੋਕਾਂ ਦੇ ਭਰੋਸੇ ਤੇ ਪੂਰਾ ਉਤਰਾਂਗੇ।
ਸੋਮ ਪ੍ਰਕਾਸ਼ ਜੀ, ਵਿਜੇ ਸਾਂਪਲਾ ਵੀ ਲਗਾਤਾਰ ਦਾਅਵੇਦਾਰੀ ਇੱਥੋਂ ਠੋਕ ਰਹੇ ਸਨ, ਟਿਕਟ ਨਾ ਮਿਲਣ ਕਰਕੇ ਉਹ ਨਾਰਾਜ਼ ਹੋ ਜਾਪ ਰਹੇ ਨੇ। ਹੁਣ ਸੂਦ ਸਾਹਿਬ ਦੇ ਘਰ ਤੋਂ ਬਾਅਦ ਉਹਨਾਂ ਵੱਲ ਵੀ ਜਾਇਆ ਜਾਊਗਾ ਜਾਂ ਉਹਨਾਂ ਨੂੰ ਮਨਾਉਣ ਦੀ ਕੋਈ ਕੋਸ਼ਿਸ਼ ਕੀਤੀ ਜਾਵੇਗੀ ਸਾਡੇ ਨਾਲ ਤੁਰੋ ਜਾਂ ਕਿੱਦਾਂ?
ਦੇਖੋ, ਸਾਂਪਲਾ ਸਾਹਿਬ ਬੜੇ ਸੀਨੀਅਰ ਨੇਤਾ ਨੇ, ਉਹਨਾਂ ਦਾ ਬਹੁਤ ਸਤਿਕਾਰ ਹੈ। ਨਾਰਾਜ਼ ਸਾਡੀ ਪਾਰਟੀ ਤੇ ਕੋਈ ਵੀ ਦਾਅਵੇਦਾਰ ਤੇ ਕੋਈ ਵੀ ਕਰ ਸਕਦਾ ਔਰ ਟਿਕਟ ਇੱਕ ਨੂੰ ਮਿਲਣੀ ਹੁੰਦੀ ਹੈ। ਇਸ ਕਰਕੇ ਜਿਹਨੂੰ ਜਿਹੜਾ ਪਾਰਟੀ ਦੇ, ਸਾਡੀ ਪਾਰਟੀ ਦੇ ਸਾਰੇ ਵਰਕਰ ਅਲਟੀਮੇਟਲੀ ਪਾਰਟੀ ਦੀ ਲਾਈਨ ਦੇ ਨਾਲ ਚੱਲਦੇ ਨੇ। ਮੈਂ ਨਹੀਂ ਸਮਝਦਾ ਕਿ ਵਿਜੇ ਸਾਂਪਲਾ ਜੀ ਕੋਈ ਇਹਦਾ ਵਿਰੋਧ ਕਰਨ।
ਗਰੁੱਪਬਾਜੀ ਨੂੰ ਕਿੱਦਾਂ ਦੇਖਦੇ ਹੋ ਜਿਹੜੇ ਧੜੇ ਬਣੇ ਜਿਹੜੇ
ਕੋਈ
ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਧੜੇ
ਧੜੇ ਆ
ਕੋਈ
ਬੰਦੀ ਹੈ।
ਹੁਸ਼ਿਆਰਪੁਰ ਦੇ ਵਿੱਚ?
ਕੋਈ ਗਰੁੱਪਬਾਜੀ ਨਹੀਂ ਹੈ, ਸਾਰੇ ਨੇ ਫੁੱਲ ਲਈ ਕੰਮ ਕਰਨਾ। ਤੀਰ ਨਿਸ਼ਾਨ ਫੁੱਲ ਹੈ, ਉਹਤੇ ਕੰਮ ਕਰ, ਕਮਲ ਦਾ ਨਿਸ਼ਾਨ ਉਹਤੇ ਕੰਮ ਕਰਨਾ। ਅਲਟੀਮੇਟਲੀ ਤਾਂ ਜਿਹੜਾ ਵੀ ਕੈਂਡੀਡੇਟ ਆਵੇ, ਉਹ ਸਾਰਿਆਂ ਦਾ ਕੈਂਡੀਡੇਟ ਹੋ ਜਾਂਦਾ।
ਠੀਕ ਹੈ।
ਮੈਡਮ, ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਕੀ ਵਿਜ਼ਨ ਲੈ ਕੇ ਜਾਓਗੇ ਲੋਕਾਂ ਦੇ ਵਿੱਚ?
ਸਾਰਿਆਂ ਵੱਲ ਦੇਖਿਓ ਸਾਹਮਣੇ।
ਪਹਿਲਾਂ ਤਾਂ ਪਾਰਟੀ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਫਿਰ ਤੋਂ ਸਾਡੇ ਪਰਿਵਾਰ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਹੈ।
ਰਿਸ਼ੀ ਮੋਬਾਈਲ
ਸ਼੍ਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ ਔਰ ਨੱਡਾ ਜੀ ਦਾ, ਪੰਜਾਬ ਦੀ ਟੀਮ ਵਿੱਚ ਜਾਖੜ ਜੀ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਸਾਡੇ ਪਰਿਵਾਰ ਤੇ ਵਿਸ਼ਵਾਸ ਦਵਾਇਆ। ਪੰਜ ਸਾਲ ਤੋਂ ਸੋਮ ਪ੍ਰਕਾਸ਼ ਜੀ ਹਲਕੇ ਵਿੱਚ ਕੰਮ ਕਰ ਰਹੇ ਸੀ ਔਰ ਅੱਗੇ ਆਉਣ ਵਾਲੇ ਪੰਜ ਸਾਲ ਵੀ ਜਿੱਦਾਂ ਉਹਨਾਂ ਨੇ ਇਮਾਨਦਾਰੀ ਨਾਲ ਪਹਿਲਾਂ ਕੰਮ ਕੀਤਾ, ਜਿਵੇਂ ਸਾਨੂੰ ਸਿਖਾਇਆ, ਅਸੀਂ ਉੱਦਾਂ ਹੀ ਅੱਗੇ ਅੱਗੇ ਹੋ ਕੇ ਕੰਮ ਕਰਾਂਗੇ ਔਰ ਹਮੇਸ਼ਾ ਮੇਰੇ ਨਾਲ ਰਹੋਗੇ ਤੇ ਦੋਨੋਂ ਜਣੇ ਮਿਲ ਕੇ ਅੱਗੇ ਵੀ ਅਸੀਂ ਦੋਨੋਂ ਮਿਲ ਕੇ ਹੀ ਕੰਮ ਕਰਦੇ ਹਾਂ। ਮੈਂ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਕੰਮ ਕਰਦੀ ਸੀ ਔਰ ਇਹ ਪੋਲੀਟੀਕਲੀ ਤੌਰ ਤੇ ਇਹਨਾਂ ਤੋਂ ਜਿਹੜੇ ਵੀ ਕੰਮ ਹੁੰਦੇ ਸੀ ਪਬਲਿਕ ਦੇ, ਉਹ ਸਾਰੇ ਕਰਾਈਦੇ ਸੀ। ਇਸੇ ਤਰ੍ਹਾਂ ਹੁਣ ਆਉਣ ਵਾਲੇ ਪੰਜ ਸਾਲ ਵੀ ਪਬਲਿਕ ਦੀ ਸੇਵਾ ਕਰਾਂਗੇ, ਆਪਣੇ ਹਲਕੇ ਦੀ ਸੇਵਾ ਕਰਾਂਗੇ ਔਰ ਵੱਧ ਤੋਂ ਵੱਧ ਕੰਮ ਕਰਾਂਗੇ।
ਹੈ ਹੈ
ਮੁੱਦੇ ਕੀ ਰਹਿਣਗੇ ਮੈਡਮ, ਮੁੱਦੇ ਕੀ ਰਹਿਣਗੇ?
ਮੁੱਦੇ ਪਾਰਟੀ ਦਾ ਮੈਨੀਫੈਸਟੋ, ਅਸਲੀ ਮੁੱਦੇ ਤਾਂ ਉਹੀ ਆ। ਬਾਕੀ ਜੋ ਮੁੱਦੇ ਅਸੀਂ ਪਹਿਲਾਂ ਕਿਵੇਂ ਦੱਸ ਸਕਦੇ ਆ? ਮੁੱਦੇ ਤਾਂ ਅਸੀਂ ਪਬਲਿਕ ਕੋਲ ਜਾਵਾਂਗੇ ਤਾਂ ਪਬਲਿਕ ਦੇ ਮੁੱਦੇ ਹੋਣੇ ਆ, ਉਹਨਾਂ ਨੂੰ ਅੱਗੇ ਲੈ ਕੇ ਚੱਲਾਂਗੇ।
ਮਹਿੰਗਾਈ ਨੂੰ ਲੈ ਕੇ ਮਹਿੰਗਾਈ ਨੂੰ ਲੈ ਕੇ ਤੁਸੀਂ ਵੀ ਘਰ ਦੀ ਗ੍ਰਹਿਣੀ ਹੋ। ਆਮ ਤੌਰ ਤੇ ਆਪਾਂ ਦੇਖ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਕਿ ਜਦੋਂ ਕਾਂਗਰਸ ਸਰਕਾਰ ਸੀ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਢਾਈ ਸੌ ਤਿੰਨ ਸੌ ਦਾ ਸਿਲੰਡਰ ਸੀਗਾ, ਭਾਜਪਾ ਸਰਕਾਰ ਆਈ ਹੈ ਤਾਂ ਹੁਣ ਹਜ਼ਾਰ ਗਿਆਰਾਂ ਸੌ ਦਾ ਹੋ ਗਿਆ। ਤੁਸੀਂ ਵੀ ਗ੍ਰਹਿਣੀ ਹੋ, ਗ੍ਰਹਿਣੀਆਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਗੱਲ ਨੂੰ ਲੈ ਕੇ। ਹੁਣ ਆਵਾਜ਼ ਚੱਕੋਗੇ ਲੋਕ ਸਭਾ ਦੇ ਵਿੱਚ?
ਦੇਖੋ, ਦੇਖੋ, ਮੇਰੀ ਮੈਂ ਆਪਣੀ ਸੋਚ ਦੇ ਮੁਤਾਬਕ ਗੱਲ ਕਰਦੀ ਹੁੰਦੀ ਹਾਂ। ਮਹਿੰਗਾਈ ਦੀ ਜਿਹੜੀ ਗੱਲ ਹੈ ਉਹ ਹੈ, ਪਰ ਇਹ ਨਹੀਂ ਹੈ ਕਿ ਆਪਾਂ ਪਾਰਟੀਆਂ ਨੂੰ ਆਦਤ ਹੁੰਦੀ ਕਿ ਇੱਕ ਪਾਰਟੀ ਆ ਗਈ ਤੇ ਦੂਜੀ ਨੂੰ ਨਿੰਦਣਾ, ਉਹਨੇ ਉਹਨੂੰ ਨਿੰਦਣਾ। ਅਸੀਂ ਉਸ ਗੱਲ 'ਚ ਵਿਸ਼ਵਾਸ ਨਹੀਂ ਰੱਖਦੇ। ਸਾਡਾ ਪਰਿਵਾਰ ਕਿਸੇ ਨੂੰ ਨਿੰਦਦਾ ਨਹੀਂ ਹੈ। ਸਾਰੀਆਂ ਪਾਰਟੀਆਂ ਆਪਣੇ ਤੌਰ ਤੇ ਕੰਮ ਕਰਦੀਆਂ। ਮਹਿੰਗਾਈ ਸਾਰੇ ਪਾਸੇ ਹੀ ਹੈ, ਇਹ ਨਹੀਂ ਹੈ ਕਿ ਵਰਲਡ 'ਚ ਹੀ ਹੈ, ਇੱਥੇ ਨਹੀਂ ਹੈ। ਸੋ ਉਹਦੇ ਹਿਸਾਬ ਨਾਲ ਦੇਖਦੇ ਹੋਏ ਸਮਾਜ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਕਿ ਕਈ ਚੀਜ਼ਾਂ ਦੀ ਰੇਟ ਵਧਣੇ ਵੀ ਹੈ, ਘਟਣੇ ਵੀ ਹੈ, ਸਾਰਾ ਕੁਝ ਚੱਲਦਾ। ਇਹ ਔਰਤਾਂ ਦੇਖਦੀਆਂ, ਔਰਤਾਂ ਨੂੰ ਫੇਸ ਕਰਦੀਆਂ ਵੀ ਹੈ, ਪਰ ਫਿਰ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਅੱਗੇ ਜ਼ਰੂਰ ਚੱਲੂੰਗੀ ਮੈਂ ਕਿ ਜਿਹੜੀਆਂ ਲੋੜ ਦੀਆਂ ਚੀਜ਼ਾਂ ਹੈ ਉਹ ਜ਼ਰੂਰ ਰੇਟ ਉਹਨਾਂ ਦੇ ਘੱਟ ਹੋਣ।
ਕੋਈ ਸਪੈਸ਼ਲ ਪ੍ਰੋਜੈਕਟ ਸੋਚਿਆ ਹੁਣ ਤੱਕ? ਕਿਉਂਕਿ ਹੁਣ ਟਿਕਟ ਮਿਲਣ ਨੂੰ ਵੀ ਡੇਢ ਦੋ ਘੰਟੇ ਹੋ ਗਏ ਆ, ਤੇ ਸੋਚਿਆ ਹੋਵੇ, ਜ਼ਿਹਨ ਦੇ ਵਿੱਚ ਆਇਆ ਹੋਵੇ ਕਿ ਇਹ ਸਪੈਸ਼ਲ ਪ੍ਰੋਜੈਕਟ ਲੈ ਕੇ ਆਵਾਂਗੇ?
ਹਲੇ ਤੇ ਪਹਿਲਾ ਪ੍ਰੋਜੈਕਟ ਇਹੀ ਆ ਕਿ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਈਏ। ਹਾਂ, ਫਿਰ ਪ੍ਰੋਜੈਕਟ ਤਾਂ ਬਾਅਦ ਵਿੱਚ ਹੁੰਦੇ ਆ ਕਿ ਅਸੀਂ ਕੀ ਕਰਨਾ ਆ। ਜਿੱਦਾਂ ਜਿੱਦਾਂ ਪਬਲਿਕ ਵਿੱਚ ਜਾਵਾਂਗੇ, ਜੋ ਕਹੂਗੇ ਉਹਦੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ।